ਸਤਿ ਸ੍ਰੀ ਅਕਾਲ।
ਹਾਂ।
ਅੱਜ ਆਪਾਂ ਬੰਦਾ ਸਿੰਘ ਬਹਾਦਰ ਦੀਆਂ ਉਹਨਾਂ ਸ਼ੁਰੂਆਤੀ ਜਿੱਤਾਂ ਬਾਰੇ ਗੱਲ ਕਰਨੀ ਹੈ ਜਿਹੜੀਆਂ ਸਰਹੰਦ ਤੋਂ ਪਹਿਲਾਂ ਹੋਈਆਂ, ਮਤਲਬ ਥਾਨੇਸਰ ਤੋਂ ਕੁੰਜਪੁਰਾ ਤੱਕ ਦਾ ਸਫ਼ਰ।
ਹੂੰ।
ਸਾਡੇ ਕੋਲ ਇੱਕ ਲਿਖਤ ਹੈ, ਬੰਦਾ ਸਿੰਘ ਬਹਾਦਰ ਦੀਆਂ ਜਿੱਤਾਂ, ਉਸ ਦੇ ਕੁਝ ਹਿੱਸੇ ਨੇ ਜਿਨ੍ਹਾਂ ਤੋਂ ਇਹ ਜਾਣਕਾਰੀ ਮਿਲਦੀ ਹੈ।
ਹਾਂਜੀ।
ਤੇ ਆਪਣਾ ਮਕਸਦ ਇਹ ਸਮਝਣਾ ਹੈ ਕਿ ਇਹ ਜਿੱਤਾਂ ਇੰਨੀ ਤੇਜ਼ੀ ਨਾਲ ਕਿਵੇਂ ਮਿਲੀਆਂ ਤੇ ਇਹਨਾਂ ਦਾ ਕੀ ਮਤਲਬ ਸੀ, ਖਾਸ ਕਰਕੇ ਸਰਹੰਦ ਵੱਲ ਵਧਣ ਦੇ ਸੰਦਰਭ 'ਚ।
ਹੂੰ। ਬਿਲਕੁਲ, ਸ਼ੁਰੂ ਕਰੀਏ ਫਿਰ।
ਹਾਂਜੀ, ਤਾਂ ਜਿਵੇਂ ਠਸਕਾ ਯਾਨੀ ਸਮਾਣਾ ਤੋਂ ਬਾਅਦ ਪਹਿਲਾ ਪੜਾਅ ਥਾਨੇਸਰ ਰਿਹਾ।
ਹੂੰ। ਹਾਂਜੀ, ਠਸਕਾ ਤੋਂ ਬਾਅਦ ਥਾਨੇਸਰ ਤੇ ਕਾਬੂ ਪਾਇਆ, ਪਰ ਅ, ਇਸ ਤੋਂ ਬਾਅਦ ਉਹ ਬਹੁਤ ਤੇਜ਼ੀ ਨਾਲ ਸ਼ਾਹਬਾਦ ਮਾਰਕੰਡਾ ਵੱਲ ਵਧੇ।
ਹੂੰ।
ਉੱਥੇ ਜੋ ਹੋਇਆ ਉਹ ਕਾਫੀ ਹੈਰਾਨ ਕਰਨ ਵਾਲਾ ਸੀ।
ਅੱਛਾ, ਹੈਰਾਨ ਕਰਨ ਵਾਲਾ ਕਿਵੇਂ? ਕੋਈ ਖਾਸ ਲੜਾਈ ਹੋਈ?
ਲੜਾਈ ਤਾਂ ਹੋਣੀ ਕੀ ਸੀ, ਉੱਥੋਂ ਦਾ ਜਿਹੜਾ ਫੌਜਦਾਰ ਸੀ ਨਾ, ਉਹ ਤਾਂ ਸਿਰਫ ਖਬਰ ਸੁਣ ਕੇ, ਮਤਲਬ ਸਿੰਘਾਂ ਦੇ ਆਉਣ ਦੀ ਭਿਣਕ ਪੈਣ ਤੇ ਹੀ ਘਬਰਾ ਕੇ ਦਿੱਲੀ ਭੱਜ ਗਿਆ।
ਕੀ ਹੋਇਆ?
ਤੁਸੀਂ ਸੋਚੋ, ਇਹ ਕੋਈ ਨਿੱਕੀ ਗੱਲ ਨਹੀਂ ਸੀ। ਇਹ ਦੱਸਦਾ ਕਿ ਬੰਦਾ ਸਿੰਘ ਦਾ ਖੌਫ ਕਿੰਨੀ ਜਲਦੀ ਫੈਲ ਰਿਹਾ ਸੀ।
ਕਮਾਲ ਹੈ, ਮਤਲਬ ਹਲੇ ਫੌਜ ਪਹੁੰਚੀ ਵੀ ਨਹੀਂ ਤੇ ਉਹ ਪਹਿਲਾਂ ਹੀ ਭੱਜ ਗਿਆ। ਅੱਛਾ, ਤੇ ਫਿਰ ਜਿਹੜੀ ਸ਼ਾਹੀ ਫੌਜ ਪਿੱਛੇ ਰਹਿ ਗਈ ਸੀ ਉਹਦਾ ਕੀ ਬਣਿਆ?
ਜਦੋਂ ਸਿੱਖ ਫੌਜਾਂ ਪਹੁੰਚੀਆਂ, ਉਹਨਾਂ ਨੇ ਬਸ ਚਿੱਟਾ ਝੰਡਾ ਦਿਖਾਤਾ, ਹਥਿਆਰ ਸੁੱਟ ਤੇ ਹਾਰ ਮੰਨ ਲਈ।
ਐਨੀ ਆਸਾਨੀ ਨਾਲ?
ਹਾਂਜੀ, ਤੇ ਫਿਰ ਕੀ ਸੀ, ਸਾਰਾ ਸ਼ਾਹੀ ਖਜ਼ਾਨਾ, ਘੋੜੇ, ਅਸਲਾ, ਸਭ ਕੁਝ
ਸਭ ਸਿੰਘਾਂ ਦੇ ਹੱਥ ਆ ਗਿਆ।
ਹਾਂਜੀ, ਸਭ ਕਬਜ਼ੇ 'ਚ, ਤੇ ਉੱਥੋਂ ਦੇ ਅਮੀਰਾਂ ਤੋਂ ਵੱਖਰੇ ਨਜ਼ਰਾਨੇ ਵੀ ਲਏ। ਇਹ ਸਾਰਾ ਸਮਾਨ, ਸਾਰੇ ਸਰੋਤ ਅੱਗੇ ਵਧਣ ਲਈ ਬਹੁਤ ਜ਼ਰੂਰੀ ਸਨ ਨਾ।
ਬਿਲਕੁਲ, ਹਥਿਆਰ ਵੀ ਤੇ ਪੈਸਾ ਵੀ। ਠੀਕ ਹੈ, ਸ਼ਾਹਬਾਦ ਤੋਂ ਬਾਅਦ ਫਿਰ ਮੁਸਤਫਾਬਾਦ ਗਏ। ਉੱਥੇ ਵੀ ਇਹੀ ਕੁਝ ਹੋਇਆ ਜਾਂ ਕੁਝ ਫਰਕ ਸੀ?
ਮੁਸਤਫਾਬਾਦ 'ਚ ਥੋੜਾ ਜਿਹਾ ਫਰਕ ਸੀ। ਉੱਥੋਂ ਦੇ ਫੌਜਦਾਰ ਨੇ ਥੋੜੀ ਹਿੰਮਤ ਕੀਤੀ। ਉਹ ਕੋਈ ਦੋ ਹਜ਼ਾਰ ਫੌਜੀ ਤੇ ਦੋ ਤੋਪਾਂ ਲੈ ਕੇ ਅੱਗੇ ਆਇਆ, ਰੋਕਣ ਦੀ ਕੋਸ਼ਿਸ਼ ਕੀਤੀ।
ਅੱਛਾ, ਮਤਲਬ ਟਾਕਰਾ ਹੋਇਆ।
ਹਾਂ, ਇੱਕ ਵਾਰ ਤਾਂ ਇਦਾਂ ਵੀ ਹੋਇਆ ਕਿ ਸਿੱਖ ਫੌਜ 'ਚ ਜਿਹੜੇ ਕੁਝ ਲੁਟੇਰੇ ਕਿਸਮ ਦੇ ਲੋਕ ਰਲ ਗਏ ਸੀ ਨਾ, ਉਹ ਮੁਗਲ ਫੌਜ ਨੂੰ ਦੇਖ ਕੇ ਭੱਜਣ ਲੱਗ ਪਏ।
ਉਹ ਤਾਂ ਮਤਲਬ ਸ਼ੁਰੂ 'ਚ ਥੋੜੀ ਘਬਰਾਹਟ ਫੈਲੀ।
ਹਾਂ, ਪਰ ਜਿਹੜੀ ਖਾਲਸਾ ਫੌਜ ਸੀ ਉਹ ਡਟੀ ਰਹੀ। ਉਹਨਾਂ ਨੇ ਫਿਰ ਇਤਨੇ ਜ਼ੋਰ ਨਾਲ ਹੱਲਾ ਬੋਲਿਆ ਕਿ ਮੁਗਲ ਫੌਜ ਦੇ ਪੈਰ ਹੀ ਉਖੜ ਗਏ।
ਤੇ ਉਹ ਭੱਜ ਗਏ?
ਹਾਂਜੀ, ਮੈਦਾਨ ਛੱਡ ਕੇ ਭੱਜ ਗਏ ਤੇ ਜਾਂਦੇ ਜਾਂਦੇ ਆਪਣੀ ਇੱਕ ਤੋਪ ਵੀ ਪਿੱਛੇ ਛੱਡ ਗਏ।
ਅੱਛਾ, ਉਹ ਤੋਪ ਵੀ ਹੱਥ ਆ ਗਈ।
ਹਾਂਜੀ, ਉਹ ਵੀ ਸਿੰਘਾਂ ਦੇ ਕਬਜ਼ੇ 'ਚ ਆ ਗਈ। ਤੇ ਇੱਥੇ ਵੀ ਪਹਿਲਾਂ ਵਾਂਗ ਹਾਕਮਾਂ ਤੇ ਅਮੀਰਾਂ ਦੇ ਖਜ਼ਾਨੇ ਹੱਥ ਲੱਗੇ। ਦੇਖੋ, ਹਰ ਜਿੱਤ ਨਾਲ ਤਾਕਤ ਵੱਧਦੀ ਜਾ ਰਹੀ ਸੀ।
ਹੂੰ ਥਾਨੇਸਰ, ਫਿਰ ਸ਼ਾਹਬਾਦ, ਫਿਰ ਮੁਸਤਫਾਬਾਦ, ਇਹ ਤਾਂ ਇੱਕ ਪੂਰੀ ਲੜੀ ਬਣ ਗਈ। ਹੁਣ ਨਿਸ਼ਾਨਾ ਤਾਂ ਯਕੀਨਨ ਸਰਹਿੰਦ ਹੋਣਾ। ਪਰ ਇਸ ਤੋਂ ਪਹਿਲਾਂ ਕੁੰਜਪੁਰਾ ਦਾ ਜ਼ਿਕਰ ਆਉਂਦਾ। ਇਹ ਵਜ਼ੀਰ ਖਾਨ ਦਾ ਆਪਣਾ ਪਿੰਡ ਸੀ, ਹੈ ਨਾ? ਇਹ ਤਾਂ ਕੋਈ ਖਾਸ ਗੱਲ ਲੱਗਦੀ ਹੈ।
ਹਾਂਜੀ, ਇਹ ਬਹੁਤ ਹੀ ਸੋਚੀ ਸਮਝੀ ਗੱਲ ਸੀ। ਦੇਖੋ, ਬੰਦਾ ਸਿੰਘ ਹਮਲਾ ਤਾਂ ਸਰਹਿੰਦ ਤੇ ਕਰਨਾ ਚਾਹੁੰਦੇ ਸੀ, ਪਰ ਸ਼ਾਇਦ ਅਜੇ ਤਿਆਰੀ ਪੂਰੀ ਨਹੀਂ ਸੀ। ਐਨ ਇਸੇ ਵੇਲੇ ਵਜ਼ੀਰ ਖਾਨ ਦਾ ਇੱਕ ਜਾਸੂਸ ਫੜਿਆ ਗਿਆ।
ਅੱਛਾ, ਜਾਸੂਸ ਫੜ ਲਿਆ, ਫਿਰ ਉਹਨੂੰ ਮਾਰ ਦਿੱਤਾ ਹੋਣਾ?
ਨਹੀਂ, ਇਹੀ ਤਾਂ ਸਭ ਤੋਂ ਦਿਲਚਸਪ ਗੱਲ ਹੈ। ਉਹਨੂੰ ਮਾਰਿਆ ਨਹੀਂ, ਸਗੋਂ ਬੰਦਾ ਸਿੰਘ ਨੇ ਉਸੇ ਜਾਸੂਸ ਦੇ ਹੱਥ ਵਜ਼ੀਰ ਖਾਨ ਨੂੰ ਸੁਨੇਹਾ ਭੇਜਿਆ।
ਕੀ ਗੱਲ ਕਰ ਰਹੇ ਹੋ?
ਦੁਸ਼ਮਣ ਦੇ ਜਾਸੂਸ ਹੱਥੀਂ ਸੁਨੇਹਾ, ਇਹ ਤਾਂ ਬੜੀ ਮਤਲਬ ਦਲੇਰੀ ਵਾਲੀ ਗੱਲ ਹੋਈ। ਕੀ ਸੁਨੇਹਾ ਭੇਜਿਆ ਸੀ?
ਸੁਨੇਹਾ ਬਹੁਤ ਸਾਫ਼ ਸੀ। ਕਿਹਾ, ਅਸੀਂ ਸਰਹਿੰਦ ਤਾਂ ਆ ਹੀ ਰਹੇ ਹਾਂ, ਤੂੰ ਤਿਆਰ ਰਹੀਂ, ਪਰ ਉਸ ਤੋਂ ਪਹਿਲਾਂ ਤੇਰੇ ਜੱਦੀ ਪਿੰਡ ਕੁੰਜਪੁਰਾ ਦਾ ਗੇੜਾ ਲਾਉਣ ਆ ਰਹੇ ਹਾਂ। ਸਿੱਧੀ ਵੰਗਾਰ ਸੀ ਇੱਕ ਤਰ੍ਹਾਂ ਦੀ।
ਇਹ ਤਾਂ ਵਜ਼ੀਰ ਖਾਨ ਨੂੰ ਬਹੁਤ ਚੁੱਭਿਆ ਹੋਣਾ ਹੈ ਤੇ ਚਿੰਤਾ ਵੀ ਹੋਈ ਹੋਣੀ। ਉਹਨੇ ਫਿਰ ਕੀ ਕਦਮ ਚੁੱਕਿਆ?
ਬਿਲਕੁਲ, ਉਹਨੇ ਫੌਰਨ ਇੱਕ ਵੱਡੀ ਫੌਜ ਤੋਰ ਦਿੱਤੀ ਕੁੰਜਪੁਰਾ ਬਚਾਉਣ ਲਈ। ਕੋਈ ਦੋ ਹਜ਼ਾਰ ਘੋੜਸਵਾਰ, ਚਾਰ ਹਜ਼ਾਰ ਪੈਦਲ ਤੇ ਦੋ ਵੱਡੀਆਂ ਤੋਪਾਂ ਨਾਲ ਭੇਜੀਆਂ।
ਕਾਫੀ ਵੱਡੀ ਫੌਜ ਸੀ।
ਹਾਂਜੀ, ਪਰ ਇੱਥੇ ਫਿਰ ਉਹੀ ਗੱਲ ਹੋਈ, ਸਿੱਖ ਫੌਜਾਂ ਦੀ ਤੇਜ਼ੀ।
ਮਤਲਬ ਕਿ ਵਜ਼ੀਰ ਖਾਨ ਦੀ ਮਦਦ ਪਹੁੰਚਣ ਤੋਂ ਪਹਿਲਾਂ ਹੀ?
ਹਾਂਜੀ, ਬਿਲਕੁਲ। ਵਜ਼ੀਰ ਖਾਨ ਦੀ ਫੌਜ ਦੇ ਕੁੰਜਪੁਰਾ ਪਹੁੰਚਣ ਤੋਂ ਪਹਿਲਾਂ ਹੀ ਸਿੰਘਾਂ ਨੇ ਪਿੰਡ ਤੇ ਕਬਜ਼ਾ ਕਰ ਲਿਆ ਸੀ।
ਅੱਛਾ।
ਤੇ ਜਦੋਂ ਮੁਗਲ ਫੌਜ ਉੱਥੇ ਪਹੁੰਚੀ, ਸਿੰਘਾਂ ਨੇ ਉਹਨਾਂ ਤੇ ਹਮਲਾ ਕਰ ਦਿੱਤਾ। ਉਹ ਤਾਂ ਇੱਕ ਤਰ੍ਹਾਂ ਨਾਲ ਤਿਆਰ ਵੀ ਨਹੀਂ ਸਨ।
ਤੇ ਫਿਰ ਉਸ ਲੜਾਈ ਦਾ ਕੀ ਨਤੀਜਾ ਨਿਕਲਿਆ?
ਦੀਆਂ ਸੈਂਕੜਿਆਂ ਦੀ ਗਿਣਤੀ 'ਚ ਮੁਗਲ ਤੇ ਪਠਾਣ ਫੌਜੀ ਮਾਰੇ ਗਏ, ਜਿਹੜੇ ਬਚੇ ਉਹ ਭੱਜ ਗਏ।
ਹੋਰ ਅਸਲਾ ਵੀ ਹੱਥ ਲੱਗਾ ਹੋਣਾ?
ਹਾਂਜੀ, ਬਹੁਤ ਸਾਰਾ ਹੋਰ ਅਸਲਾ ਵੀ ਹੱਥ ਲੱਗਾ ਤੇ ਇਸ ਤੋਂ ਬਾਅਦ ਲਾਗੇ ਦਾ ਪਿੰਡ ਸੀ ਦਾਮਲਾ, ਉਹਦੇ ਤੇ ਵੀ ਕਬਜ਼ਾ ਕਰ ਲਿਆ। ਇਹ ਸਿਰਫ ਇੱਕੋ ਹੋਰ ਜਿੱਤ ਨਹੀਂ ਸੀ, ਇਹ ਵਜ਼ੀਰ ਖਾਨ ਲਈ ਸਿੱਧਾ ਨਿੱਜੀ ਝਟਕਾ ਸੀ, ਉਹਦੇ ਆਪਣੇ ਘਰ, ਹੈ ਨਾ?
ਸਹੀ ਗੱਲ ਹੈ, ਉਹਦੇ ਆਪਣੇ ਪਿੰਡ 'ਚ ਜਾ ਕੇ ਹਰਾਉਣਾ।
ਹਾਂਜੀ, ਜੇ ਆਪਾਂ ਇਹ ਸਾਰੀਆਂ ਘਟਨਾਵਾਂ ਨੂੰ ਇਕੱਠਾ ਕਰਕੇ ਦੇਖੀਏ, ਇੱਕ ਤਰਤੀਬ ਨਜ਼ਰ ਆਉਂਦੀ ਹੈ। ਤੇਜ਼ ਜਿੱਤਾਂ, ਦੁਸ਼ਮਣ ਦੇ ਸਾਧਨ ਖੋਹਣੇ, ਖਜ਼ਾਨਾ, ਹਥਿਆਰ, ਘੋੜੇ ਤੇ ਵਿਰੋਧੀਆਂ ਦੇ ਮਨਾਂ 'ਚ ਡਰ ਬਿਠਾਉਣਾ।
ਜਿਵੇਂ ਉਹ ਫੌਜਦਾਰ ਦਾ ਭੱਜ ਜਾਣਾ ਜਾਂ ਫੌਜ ਦਾ ਹਥਿਆਰ ਸੁੱਟ ਦੇਣਾ।
ਬਿਲਕੁਲ, ਤੇ ਫਿਰ ਵਜ਼ੀਰ ਖਾਨ ਨੂੰ ਉਹ ਸਿੱਧਾ ਸੁਨੇਹਾ ਭੇਜਣਾ, ਇਹ ਸਭ ਇੱਕ ਵੱਡੀ ਰਣਨੀਤੀ ਦਾ ਹਿੱਸਾ ਲੱਗਦਾ ਹੈ।
ਤਾਂ ਕਹਿ ਸਕਦੇ ਹਾਂ ਕਿ ਇਹ ਜਿੱਤਾਂ ਸਿਰਫ ਇਲਾਕੇ ਜਿੱਤਣ ਲਈ ਨਹੀਂ ਸਨ, ਬਲਕਿ ਸਰਹਿੰਦ ਵਰਗੇ ਵੱਡੇ ਨਿਸ਼ਾਨੇ ਲਈ ਤਿਆਰੀ ਸੀ। ਮਤਲਬ ਸਾਧਨ ਤੇ ਹੌਸਲਾ ਦੋਨੋਂ ਹੀ ਇਕੱਠੇ ਕਰ ਰਹੇ ਸਨ।
ਬਿਲਕੁਲ ਸਹੀ। ਹਰ ਜਿੱਤ ਅਗਲੀ ਵੱਡੀ ਲੜਾਈ ਲਈ ਜ਼ਮੀਨ ਤਿਆਰ ਕਰ ਰਹੀ ਸੀ। ਹਰ ਜਿੱਤ ਨਾਲ ਤਾਕਤ ਵਧ ਰਹੀ ਸੀ, ਹੌਸਲਾ ਵਧ ਰਿਹਾ ਸੀ।
ਹੂੰ।
ਤੇ ਅਖੀਰ ਵਿੱਚ ਇੱਕ ਗੱਲ ਸੋਚਣ ਵਾਲੀ ਹੈ, ਜਿਸ ਦਾ ਕੋਈ ਸਿੱਧਾ ਜਵਾਬ ਸ਼ਾਇਦ ਨਾ ਮਿਲੇ। ਵਜ਼ੀਰ ਖਾਨ ਨੂੰ ਉਹਦੇ ਪਿੰਡ ਤੇ ਹਮਲੇ ਤੋਂ ਪਹਿਲਾਂ ਸੁਨੇਹਾ ਭੇਜਣਾ, ਕੀ ਇਹ ਸਿਰਫ ਇੱਕ ਚਾਲਾਕੀ ਭਰੀ ਫੌਜੀ ਚਾਲ ਸੀ ਜਾਂ ਇਹਦਾ ਮਕਸਦ ਲੜਾਈ ਦੇ ਮਨੋਵਿਗਿਆਨਿਕ ਪਹਿਲੂ ਤੇ ਵੀ ਅਸਰ ਪਾਉਣਾ ਸੀ? ਮਤਲਬ ਉਹਦੇ ਮਨੋਬਲ ਨੂੰ।